ਪਰਮ ਸਨਮਾਨਯੋਗ ਸਤਿਗੁਰਾਂ ਦੇ ਸਾਜੇ ਨਿਵਾਜੇ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਧੰਨਤਾ ਦੇ ਯੋਗ ਹੋ। ਵੱਡੇ ਭਾਗਾਂ ਵਾਲਿਓ, ਜਿਨ੍ਹਾਂ ਨੇ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਸਰਵਣ ਕੀਤੇ। ਸਤਿਗੁਰੂ ਜੀ ਕਿਰਪਾ ਕਰਨ, ਗੁਰਬਾਣੀ ਦਾ ਪ੍ਰਭਾਵ, ਸੇਵਾ ਦਾ ਪ੍ਰਭਾਵ ਸਮੂਹ ਸਰਬੱਤ ਸੰਗਤਾਂ ਦੇ ਹਿਰਦਿਆਂ ਤੇ ਵਸਾਉਣ। ਸਭ ਨੂੰ ਦਰੋ ਘਰੋਂ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਦੇ ਅਰੋਗਤਾ, ਚੜ੍ਹਦੀਆਂ ਕਲਾ, ਚਰਨ ਕਮਲਾਂ ਦਾ ਪਿਆਰ ਸਤਿਗੁਰੂ ਜੀ ਬਖਸ਼ਿਸ਼ ਕਰਨ। ਸਭ ਨੂੰ ਬਾਣੀ ਬਾਣੇ ਦੇ ਧਾਰਨੀ ਬਣਾਉਣ। ਸਤਿਗੁਰੂ ਜੀ ਕਿਰਪਾ ਕਰਨ ਸਭ ਤੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦੇਹੁ ਮੰਗਤ, ਜਨ ਕੋ ਸਦਾ ਰਹੋ ਰੰਗ ਰਾਤਾ। ਸਤਿਗੁਰੂ ਜੀ, ਹਮ ਤੇਰੇ ਭਿਖਾਰੀ ਆਂ, ਤੂੰ ਦਾਤਾ ਗਾ, ਅਸੀਂ ਤੈਥੋਂ ਮੰਗਦੇ ਆਂ, ਤੁਸੀਂ ਦਿਆਲ ਹੋਵੋ, ਦਿਆਲ ਹੋਵੋ ਸਤਿਗੁਰੂ ਜੀ, ਤੁਸੀਂ ਦਿਆਲ ਹੋ ਕੇ ਸਾਨੂੰ ਨਾਮ ਦੀ ਦਾਤ ਬਖਸ਼ੋ, ਸਦਾ ਸਾਨੂੰ ਨਾਮ ਦੀ ਦਾਤ ਬਖਸ਼ਦੇ ਰਹੋ। ਸੰਗਤ ਜੀ, ਜਦੋਂ ਕੋਈ ਅੰਦਰੋਂ ਨਾਮ ਜਪਦਾ ਤਾਂ ਫਿਰ ਬਹਿਬਲਤਾ ਪੈਦਾ ਹੁੰਦੀ ਆ ਕਿ ਸਾਈਆਂ ਨਾਮ ਤਾਂ ਤੂੰ ਰਸਨਾ ਵਿੱਚ ਟਿਕਾ ਦਿੱਤਾ, ਪਰ ਹੁਣ ਇਸ ਤੱਤਾਂ ਦੇ ਸਰੀਰ ਦਾ ਓਹਲਾ ਮੁਕਾ ਦੇ। ਮੇਰੇ ਦੀਦੇ, ਮੇਰੇ ਦੀਦਾਰੇ ਤੇਰੇ ਦਰਸ਼ਨਾਂ ਦੀ ਤਾਂਘ ਵਿੱਚ ਬੈਠੇ ਨੇ। ਉਦੋਂ ਮਨ ਵਿੱਚ ਇਹ ਖਿਆਲ ਆਉਂਦਾ ਕਿ ਮੇਰੇ ਦਾਤਾ ਜੀ, ਜਿਸ ਭਾਈ ਦੀ ਯਾਦ ਵਿੱਚ ਅਸੀਂ ਜੁੜੇ ਬੈਠੇ ਹਾਂ, ਉਹ ਅਖੀਰ ਵਾਲੇ ਮੁਕਾਮ ਤੇ ਪਹੁੰਚ ਗਏ। ਇੱਕ ਪਾਸੇ ਮੌਤ ਆ, ਦੂਜੇ ਪਾਸੇ ਨੀਲੇ ਦੇ ਸਾਹ ਸਵਾਰਨੇ ਆਉਣਾ। ਅਦਾ ਅਰਦਾਸ ਕਰਦਾ, ਦਾਤਾ, ਮੌਤ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਅੱਖੀਆਂ ਨੂੰ ਤੇਰੇ ਦੀਦਾਰ ਕਰਾ ਦੇ। ਹਜੂਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਉਸ ਅਨੰਦਪੁਰੀ ਨੇ ਸਾਡੀ ਝੋਲੀ ਵਿੱਚ ਬਹੁਤ ਕੁਝ ਪਾਇਆ। ਸੰਗਤ ਜੀ, ਕਿਰਪਾਲੂ ਦਾਤਾ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਨਿਤਨੇਮ ਦੀਆਂ ਅੰਮ੍ਰਿਤ ਦੀਆਂ ਬਾਣੀਆਂ ਬਖਸ਼ਿਸ਼ ਕੀਤੀਆਂ। ਇੱਥੇ ਸਾਨੂੰ ਰਹਿਤ ਦ੍ਰਿੜ ਕਰਵਾਈ ਗਈ। ਇੱਥੇ ਕੁਰਹਿਤਾਂ ਤੋਂ ਬਚਣ ਲਈ ਦਤਾਰ ਨੇ ਸਾਨੂੰ ਹਦਾਇਤ ਕੀਤੀ। ਇਸੇ ਅਨੰਦਪੁਰ ਦੀ ਧਰਤੀ ਤੇ ਤਿੰਨ ਸਾਹਿਬਜ਼ਾਦਿਆਂ ਦਾ ਅਵਤਰਨ ਹੋਇਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਘੇਰੇ ਪਏ। ਉਸ ਪਏ ਹੋਏ ਘੇਰੇ ਨੇ ਅਨੰਦਪੁਰ ਸਾਹਿਬ ਦਾ ਅੰਨ ਪਾਣੀ ਰੋਕ ਦਿੱਤਾ। ਪਰ ਸੰਗਤ ਜੀ, ਸਿੱਖ ਸਿਦਕ ਦੇ ਆਸਰੇ ਜਿਉਂਦੇ ਰਹੇ। ਭੁੱਖ ਲੱਗਣੀ ਤੇ ਗੁਰੂ ਦੇ ਨਾਮ ਦੇ ਆਸਰੇ ਜਿਉਂਦੇ ਰਹੇ। ਕਿੱਡੀਆਂ ਕਿੱਡੀਆਂ ਕੁਰਬਾਨੀਆਂ ਸਾਡੇ ਲਈ ਕੀਤੀਆਂ। ਅਸੀਂ ਆਪਣੇ ਅੰਦਰ ਝਾਤ ਮਾਰੀਏ ਤਾਂ ਸੰਗਤ ਜੀ, ਇਸੇ ਧਰਤੀ ਤੇ ਘਟਨਾ ਵਾਪਰੀ ਸੀ। ਦੁਨੀ ਚੰਦ ਵਰਗੇ ਮਸੰਦ ਹਾਥੀ ਦਾ ਮੁਕਾਬਲਾ ਕਰਨ ਦੀ ਥਾਂ ਤੇ ਰਾਤ ਨੂੰ ਇੱਥੋਂ ਦੌੜ ਗਏ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਝੈਲ ਗਏ। ਪਰ ਸਿਦਕ ਵਾਲੇ, ਜੋ ਭਾਵਨਾ ਵਾਲੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਰਹੇ। ਅਖੀਰ ਨੂੰ ਚੁੱਕੀ ਹੋਈ ਕਸਮ, ਖਾਧੀਆਂ ਹੋਈਆਂ ਕਸਮਾਂ ਤੇ ਭਰੋਸਾ ਕਰਕੇ ਮੇਰੇ ਚੋਜੀ ਪ੍ਰੀਤਮ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਿਆ। ਪਰ ਉਸ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਸਦਾ ਨਹੀਂ ਛੱਡਿਆ। ਜਦੋਂ ਅਨੰਦਪੁਰ ਸਾਹਿਬ ਤੋਂ ਤੁਰਨ ਲੱਗੇ ਤਾਂ ਗੁਰਬਖਸ਼ਿਸ਼ ਕੀ ਨੂੰ ਇਹੀ ਸ਼ਬਦ ਕਹੇ ਸਨ ਕਿ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿੱਥੇ ਪਿਤਾ ਜੀ ਦੇ ਸੀਸ ਦਾ ਸੰਸਕਾਰ ਕੀਤਾ, ਬਸ ਇੱਥੇ ਦੀਵਾ ਬੱਤੀ ਕਰਦਾ ਰਹੀਂ। ਦੀਵੇ ਬਾਲਣ ਦਾ ਮਤਲਬ ਇਹ ਆ ਭਾਈ ਕਿ ਸਮਝ ਪੈਂਦੀ ਰਹੇ ਕਿ ਘਰ ਦੇ ਵਾਰਸ ਹਜੇ ਜਿਉਂਦੇ ਨੇ, ਇਸ ਘਰ ਦਾ ਦੀਵਾ ਅਜੇ ਬੁਝਿਆ ਨਹੀਂ।
ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਅਨੰਦਪੁਰੀ ਬਿਰਾਨ। ਤਾਂ ਹੱਸ ਕੇ ਕਹਿਣ ਲੱਗੇ, ਨਹੀਂ, ਸਮਾਂ ਆਵੇਗਾ, ਬਿਰਾਨ ਨਹੀਂ, ਇਸ ਦੇ ਘਰ ਘਰ ਵਿੱਚ ਕੇਸਰੀ ਨਿਸ਼ਾਨ ਝੁੱਲਣਗੇ, ਨਗਾਰੇ ਵੱਜਣਗੇ, ਮਹੱਲੇ ਨਿਕਲਣਗੇ, ਖੰਡੇ ਬਾਟੇ ਦੇ ਸੰਚਾਰ ਵੀ ਸੰਚਾਰ ਹੋਣਗੇ। ਤਾਂ ਸੰਗਤ ਜੀ, ਉਸ ਸਮੇਂ ਉਸਨੇ ਪੁੱਛਿਆ, ਸੱਚੇ ਪਾਤਸ਼ਾਹ, ਜਦੋਂ ਜਦੋਂ ਦੀਦਿਆਂ ਦੇ ਆਪ ਜੀ ਦੇ ਦਰਸ਼ਨ ਕਰਨੇ ਹੋਣ? ਤਾਂ ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ, ਬਾਣੀ ਪੜ੍ਹੇਗਾ, ਆਪਣੇ ਕੇਸਾਂ ਵੱਲ ਦੇਖੀਂ, ਸੱਚ ਜਾਣੀ ਤੇਰੇ ਕੇਸਾਂ ਵਿੱਚੋਂ ਗੁਰੂ ਦਾ ਰੂਪ ਨਜ਼ਰ ਆਵੇਗਾ। ਹਜੂਰ ਨੇ ਤਾਂ ਪਰਮਾਤਮਾ ਦੇ ਵੀ ਕੇਸ ਤੇ ਦਸਤਾਰ ਦਾ ਜ਼ਿਕਰ ਕੀਤਾ। ਹਜੂਰ ਨੇ ਬਾਣੀ ਵਿੱਚ ਵੀ ਕਿਹਾ ਕਿ ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮੰਗੋਲ। ਹਜੂਰ ਦੇ ਬਚਨਾਂ ਅਨੁਸਾਰ ਗੁਰਬਖਸ਼ ਸਿੰਘ ਨੂੰ ਉੱਥੇ ਛੱਡ ਦਿੱਤਾ, ਪਰਿਵਾਰ ਨੂੰ ਲੈ ਕੇ ਚਲੇ ਗਏ। ਮਾਤਾ ਗੁਜਰੀ ਜੀ ਦੇ ਦੋ ਮਹਿਲ ਹਨ, ਨਾਲ ਮਹਿਲ ਨਾਲ ਨੇ, ਚਾਰ ਲਾਲ ਨਾਲ ਨੇ, ਪੰਜ ਪਿਆਰੇ ਨਾਲ ਨੇ। ਸਰਸਾ ਨਦੀ ਨੂੰ ਪਾਰ ਕੀਤਾ। ਇਹ ਸਰਸਾ ਨੇ ਪਰਿਵਾਰ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ। ਹਜੂਰ ਕਲਗੀਧਰ ਸੱਚੇ ਪਾਤਸ਼ਾਹ ਚਮਕੌਰ ਸਾਹਿਬ ਚਲੇ ਗਏ। ਛੋਟੇ ਸਾਹਿਬਜ਼ਾਦੇ, ਛੋਟੇ ਲਾਲ ਸਰਹੰਦ ਨੂੰ ਚਲੇ ਗਏ। ਚਮਕੌਰ ਦੀ ਧਰਤੀ ਤੇ ਪਰਿਵਾਰ ਨੂੰ ਫਿਰ ਰੱਖ ਲਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਲਾਲ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੇਤਰਾਂ ਦੇ ਸਾਹਮਣੇ ਸ਼ਹੀਦ ਹੋਏ। ਪਿਤਾ ਨੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਦੇਖਿਆ। ਉਧਰ ਸ਼ਾਮ ਦਾ ਸੂਰਜ ਛਿਪ ਰਿਹਾ, ਇਧਰ ਬਾਬਾ ਜੁਝਾਰ ਸਿੰਘ ਜ਼ਮੀਨ ਤੇ ਡਿੱਗਦੇ ਨੇ। ਕਲਗੀ ਵਾਲੇ ਦੇ ਦੀ ਰਸਨਾ ਕਹਿ ਰਹੀ ਸੀ ਕਿ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲੀ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ। ਹੱਥ ਬੰਨ੍ਹ ਬੋਲੇ ਸਤਿਗੁਰੂ ਵਾ ਭਾਣਾ ਤੇਰਾ, ਹੁਕਮ ਰਜਾਈ ਚੱਲਣਾ ਸੋ ਕਰੇ ਚੰਗੇਰਾ। ਹੋਇਆ ਤੇਰੇ ਤੋਂ ਸੁਰਖਰੂ ਪ੍ਰਭ ਪਾਰ ਉਤੇਰਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ।
ਕਹਿਣ ਲੱਗੇ, ਵਾਹੋ ਵਾਹੋ ਗੋਬਿੰਦ ਸਿੰਘ ਤੇਰਾ ਜਗੇਰਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੰਥ ਵਸੇ ਮੈਂ ਉੱਜੜ ਜਾਂ, ਕੋਈ ਗੱਲ ਨਹੀਂ, ਪਰ ਮੇਰਾ ਪੰਥ ਵਸਣਾ ਚਾਹੀਦਾ। ਕਿੱਡਾ ਵੱਡਾ ਜੇਰਾ ਗੁਰੂ ਗੋਬਿੰਦ ਸਿੰਘ ਦਾ ਹੋਵੇਗਾ। ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਲਾਲ ਸ਼ਹੀਦ ਕਰਵਾ ਦਿੱਤੇ ਸਾਡੇ ਲਈ। ਕਦੇ ਕਦੇ ਮੈਂ ਸੋਚਦਾ ਹੁੰਨਾ ਕਿ ਕੀ ਲੋੜ ਸੀ ਪਿਤਾ ਜੀ ਸਾਡੇ ਪਿੱਛੇ ਸ਼ਹੀਦ ਲਾਲਾਂ ਨੂੰ ਮਰਾਉਣ ਦੀ, ਲਾਲਾਂ ਨੂੰ ਸ਼ਹੀਦ ਕਰਾਉਣ ਦੀ। ਸਾਡੇ ਬੇਈਮਾਨ ਫਰਾਮੋਸਾਂ ਪਿੱਛੇ ਪੁੱਤ ਸੋਹਣੇ ਜਿਹੇ ਸ਼ਹੀਦ ਕਰਾਉਣ ਦੀ। ਅਸੀਂ ਕਦਰ ਨਹੀਂ ਕਰਦੇ, ਅਸੀਂ ਕੇਸ ਨਹੀਂ ਰੱਖ ਸਕਦੇ, ਦਸਤਾਰਾਂ ਨਹੀਂ ਬੰਨ੍ਹ ਸਕਦੇ, ਬਾਣੀ ਨਹੀਂ ਪੜ੍ਹ ਸਕਦੇ, ਗੁਰੂ ਨਾਲ ਨਹੀਂ ਜੁੜ ਸਕਦੇ ਅਸੀਂ। ਸਤਿਗੁਰੂ ਸਾਡੇ ਬੇਈਮਾਨਾਂ ਪਿੱਛੇ ਤੈਨੂੰ ਕੀ ਲੋੜ ਸੀ? ਤੂੰ ਆਪਣੇ ਪੁੱਤਰ ਸ਼ਹੀਦ ਕਰਵਾਏ, ਕੀ ਲੋੜ ਸੀ ਦਾਤਾ? ਅਸੀਂ ਬੇਈਮਾਨ ਫਰਾਮੋਸ, ਅਸੀਂ ਕਿਉਂ ਨਹੀਂ ਗੁਰੂ ਦੇ ਦੱਸੇ ਤੇ ਚੱਲ ਸਕਦੇ? ਸਾਡੇ ਲਈ ਕਲਗੀਆਂ ਵਾਲੇ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ, ਕੰਡਿਆਂ ਦੀ ਛੇਜ ਵਿਛਾਈ ਪਏ ਨੇ। ਅੱਜ ਤਾਂ ਸੋਹਣੀਆਂ ਰਜਾਈਆਂ ਸਾਡੇ ਕੋਲੇ, ਸੋਹਣੇ ਗਦੈਲੇ ਗੱਦੇ ਵਿਛੇ ਨੇ ਸਾਡੇ ਥੱਲੇ, ਅਸੀਂ ਫੇਰ ਵੀ ਗੁਰੂ ਦਾ ਸ਼ੁਕਰ ਨਹੀਂ ਕਰਦੇ। ਫਿਰ ਵੀ ਅਸੀਂ ਕਹਿੰਦੇ ਹਾਂ ਅਸੀਂ ਦੁਖੀ ਹਾਂ। ਜਿਹਨੂੰ ਮਰਜ਼ੀ ਪੁੱਛ ਲਓ ਜੀ, ਅਸੀਂ ਦੁਖੀ ਹਾਂ। ਪਿਆਰਿਆ, ਅਸੀਂ ਗੁਰੂ ਗੋਬਿੰਦ ਸਿੰਘ ਨਾਲੋਂ ਤਾਂ ਨਹੀਂ ਦੁਖੀ। ਸਾਡੇ ਕੋਲੇ ਸੋਹਣੀਆਂ ਰਜਾਈਆਂ ਪੈਣ ਨੂੰ, ਗੁਰੂ ਗੋਬਿੰਦ ਸਿੰਘ ਕੰਡਿਆਂ ਤੇ ਪਏ ਨੇ, ਅਸੀਂ ਉਹ ਤੋਂ ਵੀ ਦੁਖੀ ਹਾਂ। ਸਾਡੀ ਬਦਕਿਸਮਤ ਆ ਜਿਹੜੇ ਅਸੀਂ ਗੁਰੂ ਦਾ ਸ਼ੁਕਰ ਨਹੀਂ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੂੰ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਗਏ। ਸੰਗਤ ਜੀ, ਹਜ਼ੂਰ ਮਾਛੀਵਾੜੇ ਪਹੁੰਚੇ, ਗਨੀ ਖਾਂ ਨਬੀ ਖਾਂ ਦੇ ਘਰ ਟਿਕੇ। ਉੱਥੇ ਉਹ ਆਲਮਗੀਰ ਲੈ ਕੇ ਗਏ। ਇਧਰੋਂ ਹਜ਼ੂਰ ਰਾਏ ਕੱਲੇ ਕੋਲ ਪਹੁੰਚਦੇ ਨੇ, ਦੂਸਰੇ ਪਾਸੇ ਦੋਨੇ ਲਾਲਾਂ ਦੀ ਸ਼ਹਾਦਤ ਹੋ ਗਈ।
ਹਜੂਰ ਦੇ ਦੋਨੋਂ ਲਾਲ ਬਾਬਾ ਜੋਰਾਵਰ ਸਿੰਘ, ਬਾਬੇ ਬਾਬਾ ਫਤਿਹ ਸਿੰਘ ਨੀਹਾਂ ਵਿੱਚ ਚਿਣ ਦਿੱਤੇ। ਕਹਿਣਾ ਬਹੁਤ ਸੌਖਾ, ਸੌਣ ਸੁਣਾਉਣ ਵਾਲੇ ਅਸੀਂ ਸੁਣਾ ਸੁਣਾ ਕੇ ਚਲੇ ਜਾਵਾਂ ਜਾਂਦੇ ਹਾਂ, ਸੁਣਨ ਵਾਲੇ ਤੁਸੀਂ ਸੁਣ ਕੇ ਚਲੇ ਜਾਓਗੇ, ਪਰ ਆਪਣੇ ਪੰਜ ਸਾਲ ਸੱਤ ਸਾਲ ਦੇ ਬੱਚੇ ਨੂੰ ਨੀਹਾਂ ਵਿੱਚ ਖਲੋਤਾ ਦੇਖੋ, ਜਰਾ ਆਪਣੇ ਮਨਾਂ ਵਿੱਚ ਖਿਆਲ ਮਾਰੋ, ਝਾਤੀ ਮਾਰੋ, ਉਹਨਾਂ ਸਾਹਿਬਜ਼ਾਦਿਆਂ ਤੇ ਕੀ ਬੀਤੀ ਹੋਵੇਗੀ। ਅਸੀਂ ਕੱਲੀਆਂ ਗੱਲਾਂ ਸੁਣਾਉਣ ਵਾਲੇ ਸੁਣਨ ਵਾਲੇ ਹਾਂ, ਕਰਨੀਆਂ ਬਹੁਤ ਸੌਖੀਆਂ ਗੱਲਾਂ ਸੰਗਤ ਜੀ, ਪਰ ਉਹਨਾਂ ਨੂੰ ਕਮਾਉਣਾ ਬਹੁਤ ਔਖਾ। ਗੱਲਾਂ 'ਚ ਅਸੀਂ ਬੜਾ ਕੁਝ ਕਹਿ ਲੈਂਦੇ ਹਾਂ, ਤੇ ਪਰ ਜਦੋਂ ਕਰਨਾ ਪੈਂਦਾ ਨਾ ਸੰਗਤ ਜੀ, ਪਤਾ ਉਦੋਂ ਲੱਗਦਾ ਜਦੋਂ ਬੀਤਦੀ ਆ ਆਪ ਦੇ ਤੇ। ਉਹਦੇ ਤਨ ਨੂੰ ਪਰਤ ਕੇ ਇੱਟਾਂ ਵਿੱਚ ਪੀੜਿਆ ਦੇਖੋ, ਰਾਤ ਉਹਨਾਂ ਦੇ ਸਰੀਰ ਪਏ ਦੇਖੋ। ਕਦੀ ਆਪਣੇ ਅੰਦਰ ਨੂੰ ਪੁੱਛ ਕੇ ਦੇਖੀਏ ਤਾਂ ਆਤਮਾ ਕੰਬ ਉੱਠੇਗੀ। ਹਜੂਰ ਰਾਏ ਕੱਲੇ ਕੋਲ ਗਏ, ਦੋਨਾਂ ਪੁੱਤਰਾਂ ਦੇ ਸ਼ਹੀਦ ਹੋਣ ਦੀ ਖਬਰ ਨੂੰ ਖਬਰ ਮਿਲੀ ਤਾਂ ਸੰਗਤ ਜੀ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਨੂੰ ਦੇਖਿਆ। ਦੋ ਪੁੱਤਰ ਪਹਿਲਾਂ ਨੇਤਰਾਂ ਨਾਲ ਦੇਖੇ, ਦੋਨਾਂ ਦੀ ਸ਼ਹਾਦਤ ਦੀ ਖਬਰ ਕੰਨਾਂ ਨਾਲ ਸੁਣ ਲਈ। ਮੇਰੇ ਕਲਗੀ ਵਾਲੇ ਸੱਚੇ ਪਾਤਸ਼ਾਹ ਅੱਜ ਦੋਨਾਂ ਦੀ ਖਬਰ ਸੁਣ ਕੇ ਵੀ ਉਸ ਕਰਤਾਰ ਦੇ ਰੰਗ ਵਿੱਚ ਰੰਗੇ ਨੇ। ਹਜੂਰ ਨੇ ਇੱਥੋਂ ਚੱਲ ਕੇ ਜ਼ਫਰਨਾਮਾ ਲਿਖਿਆ। ਉਹ ਜ਼ਫਰਨਾਮਾ ਜਿੱਤ ਦੀ ਚਿੱਠੀ ਆ। ਉਸ ਵਿੱਚ ਇੱਕ ਗੱਲ ਔਰੰਗਜ਼ੇਬ ਨੂੰ ਬੜੇ ਕਮਾਲ ਦੀ ਕਹੀ, ਸਪਸ਼ਟ ਕਿਹਾ ਕਿ ਔਰੰਗਜ਼ੇਬ ਤੂੰ ਇਮਾਨਦਾਰ ਨਹੀਂ, ਪੰਜ ਵਕਤ ਨਾ ਵਕਤ ਦਾ ਨਮਾਜ਼ੀ ਜ਼ਰੂਰ ਆ, ਪਰ ਸੱਚ ਜਾਣੀ ਤੈਨੂੰ ਮੁਹੰਮਦ ਸਾਹਿਬ ਤੇ ਯਕੀਨ ਨਹੀਂ। ਧੰਨ ਕਲਗੀਧਰ ਸੱਚੇ ਪਾਤਸ਼ਾਹ ਨੇ ਲਿਖਿਆ ਜ਼ਫਰਨਾਮੇ ਦੇ ਵਿੱਚ ਕਿ ਔਰੰਗਜ਼ੇਬ ਤੂੰ ਇਮਾਨਦਾਰ ਨਹੀਂ, ਪੰਜ ਵਕਤ ਦਾ ਨਮਾਜ਼ੀ ਜ਼ਰੂਰ ਆ, ਪਰ ਮੁਹੰਮਦ ਸਾਹਿਬ ਤੇ ਤੈਨੂੰ ਯਕੀਨ ਨਹੀਂ। ਇਹੀ ਹਾਲ ਸਾਡਾ ਜੀ, ਅਸੀਂ ਆਪਣੇ ਅੰਦਰ ਝਾਤ ਮਾਰੀਏ, ਅਸੀਂ ਇਮਾਨਦਾਰ ਹੈਗੇ ਆ ਕਿ ਨਹੀਂ। ਅਸੀਂ ਨਿਤਨੇਮ ਜ਼ਰੂਰ ਹੀ ਹੋ ਸਕਦੇ ਹਾਂ, ਪੱਕੇ ਨਿਤਨੇਮੀ ਜ਼ਰੂਰ ਹੋ ਸਕਦੇ ਹਾਂ, ਪਰ ਸਾਨੂੰ ਗੁਰੂ ਤੇ ਭਰੋਸਾ ਨਹੀਂ।
ਸਾਨੂੰ ਵੀ ਗੁਰੂ ਤੇ ਭਰੋਸਾ ਨਹੀਂ, ਅਸੀਂ ਵੀ ਥਾਂ ਥਾਂ ਤੇ ਫਿਰਦੇ ਹਾਂ ਭਟਕਦੇ। ਲੋਕ ਕਹਿੰਦੇ ਤੂੰ ਮੋਮਨ ਆ, ਪਰ ਤੂੰ ਰੱਬ ਨੂੰ ਕੀ ਪਹਿਚਾਨਣਾ, ਤੈਨੂੰ ਤਾਂ ਖੁਦ ਦੀ ਪਹਿਚਾਣ ਨਹੀਂ ਕਿ ਤੂੰ ਮਰ ਕੇ ਕਿਹੜੇ ਪਾਸੇ ਚਲਾ ਜਾਣਾ। ਆਪਣੇ ਆਪ ਨੂੰ ਪਹਿਚਾਣੀ, ਆਪਣੇ ਆਪ ਨੂੰ ਪਹਿਚਾਣੀ। ਤੂੰ ਈਮਾਨ ਪਰਸਤ ਨਹੀਂ, ਤੂੰ ਬੇਈਮਾਨ ਆ, ਤੈਨੂੰ ਰੱਬ ਦੀ ਪਹਿਚਾਣ ਨਹੀਂ। ਤੂੰ ਜਿੰਨਾ ਮਰਜ਼ੀ ਰੌਲਾ ਪਾਈ ਜਾਈਂ, ਪਰ ਤੈਨੂੰ ਮੁਹੰਮਦ ਤੇ ਯਕੀਨ ਨਹੀਂ, ਤੈਨੂੰ ਰੱਬ ਤੇ ਯਕੀਨ ਨਹੀਂ। ਕਿਉਂ? ਗੁਰੂ ਜੀ ਕਹਿਣ ਲੱਗੇ, ਜੇ ਤੈਨੂੰ ਯਕੀਨ ਹੁੰਦਾ ਤਾਂ ਕੁਰਾਨ ਦੀ ਕਸਮ ਚੁੱਕ ਕੇ ਕਦੀ ਤੇਰੇ ਸੂਬੇਦਾਰ ਮੁੱਕਰਦੇ ਨਾ। ਦੂਸਰਾ ਬਚਨ ਕੀਤਾ, ਕਹਿਣ ਲੱਗੇ ਮਰਦ ਕਿਸ ਨੂੰ ਕਹਿੰਦੇ ਨੇ? ਮਰਦ ਸ਼ਬਦ ਨਾਰੀ ਜਾਂ ਨਰ ਨਹੀਂ, ਮਰਦ ਕੇਵਲ ਉਹ ਆ ਭਾਵੇਂ ਇਸਤਰੀ ਹੋਵੇ, ਉਸਦੇ ਅੰਦਰ ਜੋ ਕੁਝ ਵੀ ਆ ਉਹ ਜ਼ੁਬਾਨ ਤੋਂ ਕਹੇ, ਜੋ ਜ਼ੁਬਾਨ ਤੇ ਆ ਉਹ ਆਪਣੇ ਅੰਦਰ ਨੂੰ ਕਮਾ ਕੇ ਦੱਸੇ। ਸੰਗਤ ਜੀ, ਇਹ ਮਰਦਾਂ ਪੁਣੇ ਦੇ ਚਿੰਨ੍ਹ ਨੇ। ਜਿਹੜਾ ਜ਼ੁਬਾਨ ਵਿੱਚ ਸੱਚ ਦੀ ਗੱਲ ਕਹੇ ਕਰੇ ਤੇ ਅੰਦਰ ਕੂੜ ਦੇ ਗੱਡੇ ਢੋਈ ਜਾਵੇ, ਬਾਬਾ ਜੀ ਕਹਿੰਦੇ ਉਹ ਅਸਲ ਵਿੱਚ ਮਰਦ ਨਹੀਂ, ਜਿਹਦੇ ਢਿੱਡ ਵਿੱਚ ਕੁਝ ਤੇ ਮਨ ਵਿੱਚ ਕੁਝ ਹੋਵੇ, ਉਸ ਨੂੰ ਮਰਦ ਕਿਵੇਂ ਕਿਹਾ ਜਾਵੇਗਾ? ਕਿ ਤੇਰੇ ਅੰਦਰ ਹੋਰ ਆ, ਤੇਰਾ ਮਨ ਹੋਰ ਆ। ਸਤਿਗੁਰੂ ਜੀ ਨੇ ਜ਼ਫਰਨਾਮਾ ਲਿਖ ਕੇ ਪਿਆਰੇ ਭਾਈ ਦਇਆ ਸਿੰਘ ਤੇ ਪਿਆਰੇ ਭਾਈ ਧਰਮ ਸਿੰਘ ਰਾਹੀਂ ਔਰੰਗਜ਼ੇਬ ਨੂੰ ਭੇਜਿਆ। ਚਾਰੇ ਲਾਲ ਸ਼ਹੀਦ ਹੋ ਗਏ। ਮਾਤਾ ਗੁਜਰ ਕੌਰ ਜੀ ਸ਼ਹਾਦਤ ਦਾ ਜਾਮ ਪੀ ਗਏ ਨੇ। ਮਝੈਲ ਆਪਣੇ ਘਰਾਂ ਵਿੱਚ ਪਹੁੰਚ ਗਏ। ਅੱਜ ਝਬਾਲ ਦੀ ਧਰਤੀ ਤੇ ਇੱਕ ਸਿੱਖ ਦਾ ਚਲਾਣਾ ਹੋ ਗਿਆ। ਉਸ ਦੀ ਮਾਤਮ ਪੁਰਸੀ ਲਈ ਇਕੱਠੇ ਹੋਏ। ਅਨੰਦਪੁਰ ਸਾਹਿਬ ਤੋਂ ਵਿਛੜੇ ਹੋਏ ਸਿੱਖ ਵੀ ਆ ਪਹੁੰਚੇ ਨੇ, ਜਿਹੜੇ ਕਹਿ ਕੇ ਆਏ ਸਨ ਕਿ ਅਸੀਂ ਭੁੱਖ ਨਹੀਂ ਜਰ ਸਕਦੇ, ਉਹ ਵੀ ਆ ਪਹੁੰਚੇ।
ਸੰਗਤ ਜੀ, ਉਸ ਮਾਤਮ ਕੁਰਸੀ ਤੇ ਗੱਲ ਚੱਲੀ ਕਿ ਤੇ ਕਿ ਸੁਣਿਆ ਕਿ ਅਨੰਦਪੁਰ ਨੂੰ ਘੇਰਾ ਪੈ ਪੈ ਗਿਆ। ਕੀ ਬਣਿਆ ਉੱਥੇ? ਇਹਨਾਂ ਵਿੱਚੋਂ ਕਿਹੜਾ ਚੌਧਰੀ ਸੀ? ਉਹ ਸੀ ਭਾਗ ਸਿੰਘ ਡੁਵਾਲੀਆ। ਇਹ ਵੀ ਮਹਾਂਪੁਰਸ਼ੀ ਤੇ ਆਇਆ। ਜਦੋਂ ਪੁੱਛਿਆ ਕਿ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ, ਕਹਿੰਦੇ ਨੇ ਜਿਹੜੇ ਭਾਵਨਾ ਵਾਲੇ ਸਨ ਉਹਨਾਂ ਨੇ ਉਹਨਾਂ ਦੇ ਅੰਦਰ ਝਲਕ ਪਈ ਕਿ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਛੱਡ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਲਾਲ ਨੇਤਰਾਂ ਸਾਹਮਣੇ ਸ਼ਹੀਦ ਹੋ ਗਏ, ਛੋਟਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ, ਬੁੱਢੜੀ ਮਾਤਾ ਸ਼ਹੀਦ ਕਰ ਦਿੱਤੀ। ਜਦੋਂ ਇੰਨੇ ਸ਼ਬਦ ਸੁਣੇ ਸੰਗਤ ਜੀ, ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਆਏ ਸਨ, ਉਹਨਾਂ ਦਾ ਅੰਦਰ ਬਿਲਕ ਉੱਠਿਆ ਕਿ ਮਨਾ ਬਾਬਾ ਫਤਿਹ ਸਿੰਘ ਵਰਗੇ ਵੰਗਾਰ ਕੇ ਚਲੇ ਗਏ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਦਾ ਕੋਈ ਜੀਅ ਨਹੀਂ ਸਾਂਭਿਆ ਤੇ ਅਸੀਂ ਕਿਉਂ ਵਿਛੜ ਗਏ, ਅਸੀਂ ਕਿਉਂ ਵਿਛੜ ਗਏ? ਆਪਾਂ ਕੱਲ੍ਹ ਅਰਜ਼ ਕੀਤੀ ਸੀ ਕਿ ਵਿਛੋੜੇ ਦਾ ਦੁੱਖ ਆ। ਜਿਸ ਦਿਨ ਇਹ ਪਤਾ ਲੱਗਿਆ ਕਿ ਗੁਰੂ ਦੇ ਲਾਲ ਸ਼ਹੀਦ ਹੋ ਗਏ ਤਾਂ ਅੰਦਰ ਤੜਫਿਆ ਸੰਗਤ ਜੀ। ਮਨ ਨੇ ਕਿਹਾ ਕੀ ਕਰਨਾ, ਇਸ ਤਨ ਨੂੰ ਢੋ ਕੇ ਲੈ ਜਾ ਗੁਰੂ ਗੋਬਿੰਦ ਸਿੰਘ ਦੀ ਜੀ ਦੇ ਚਰਨਾਂ ਵਿੱਚ ਤੇ ਚਰਨ ਫੜ ਲਾ, ਉਸ ਕੋਲੋਂ ਮਾਫੀ ਮੰਗ ਲੈ ਕਿ ਸੱਚੇ ਪਾਤਸ਼ਾਹ ਸਾਨੂੰ ਕਿਰਪਾ ਕਰਕੇ ਬਖਸ਼ ਦੇ। ਇੱਕ ਅਦੀਬ ਨੇ ਬਹੁਤ ਵਧੀਆ ਗੱਲ ਕਹੀ ਆ। ਉਹ ਕਹਿੰਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕੋਈ ਧਰਤੀ ਦਾ ਬੰਦਾ ਨਹੀਂ ਲੱਭ ਲੱਭਦਾ, ਕੋਈ ਅਵਤਾਰ ਨਹੀਂ ਲੱਭਦਾ ਜਿਸ ਦੇ ਨਾਲ ਮੈਂ ਤੈਨੂੰ ਤਰਬੀਹ ਦੇਵਾਂ। ਪੁੱਛਿਆ ਗਿਆ ਕਿਉਂ? ਕਹਿਣ ਲੱਗੇ ਇਸ ਕਿਰਪਾਨ ਦੀ ਥਾਂ ਸਾਨੂੰ ਬਚਾਉਣ ਲਈ ਤੂੰ ਪਿਤਾ ਦੀ ਪਸਲੀ ਆਪਣੇ ਢਾਕੇ ਬੰਨ੍ਹਦੀ ਆ, ਤੇਰੇ ਹੱਥ ਵਿੱਚ ਇਕੱਲੀ ਢਾਲ ਨਹੀਂ, ਢਾਲ ਦੀ ਥਾਂ ਪੁੱਤਰਾਂ ਦੀਆਂ ਖੋਪੜੀਆਂ ਵੀ ਫੜੀਆਂ ਨੇ। ਹੁਣ ਇਹ ਚੁਬਾਲ ਦੀ ਧਰਤੀ ਤੋਂ ਤਿਆਰ ਹੋਏ, ਇਹਨਾਂ ਨਾਲ ਕੁਝ ਲੰਬੜਦਾਰ ਜਿਨ੍ਹਾਂ ਦੀ ਲਾਹੌਰ ਦਰਬਾਰ ਵਿੱਚ ਚੱਲਦੀ ਸੀ, ਕਹਿਣ ਲੱਗੇ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਸਲਾਹ ਦੇਵਾਂਗੇ, ਕਹਾਂਗੇ ਕਿ ਤੁਸੀਂ ਪਹਿਲੇ ਗੁਰੂ ਸਾਹਿਬਾਨ ਦੀ ਤਰ੍ਹਾਂ ਚੁੱਪ ਕਰਕੇ ਗੁਰੂ ਬਣੇ ਰਹੋ, ਤੁਸੀਂ ਭਜਨ ਬੰਦਗੀ ਕਰੋ, ਅਸੀਂ ਤੁਹਾਡੇ ਸਿੱਖ ਬਣੇ ਰਹਿੰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ, ਜੇ ਤੁਸੀਂ ਸਾਡੇ ਨਾਲ ਸਹਿਮਤ ਹੋਵੋ ਤਾਂ ਅਸੀਂ ਲਾਹੌਰ ਦਰਬਾਰ ਨਾਲ ਗੱਲਬਾਤ ਕਰਕੇ ਤੁਹਾਡੀ ਹਕੂਮਤ ਨਾਲ ਸਲਾਹ ਕਰਾ ਦਿੰਦੇ ਹਾਂ। ਹਜ਼ੂਰ ਇੱਧਰੋਂ ਰਾਏ ਕੱਲੇ ਤੋਂ ਖਿਦਰਾਣੇ ਦੀ ਢਾਬ ਚਲੇ ਨੇ। ਜਿੰਨੇ ਵੀ ਮਝੈਲੀਏ ਸਿੱਖ ਨੇ, ਇਹ ਚਾਲੀ ਨਹੀਂ ਸੀ ਆਏ, ਚਾਲੀ ਮੁਕਤੇ ਅਸੀਂ ਸ਼ਬਦ ਵਰਤਦੇ ਹਾਂ। ਪਹਿਲੇ ਮੁਕਤੇ ਉਹ ਨੇ ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਅੰਮ੍ਰਿਤ ਛਕਿਆ ਸੀ, ਉਹ ਪੰਜ ਸਿੱਖ ਹਨ, ਉਹਨਾਂ ਲਈ ਮੁਕਤੇ ਸ਼ਬਦ ਨੇ। ਦੂਜਾ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਵੱਲ ਵੀ ਇਸ਼ਾਰਾ ਮੁਕਤਿਆਂ ਦਾ ਹੈ। ਤੀਸਰਾ, ਜਿਨ੍ਹਾਂ ਨੂੰ ਖਾਸ ਕਰਕੇ ਅਸੀਂ ਚੇਤੇ ਕਰਦੇ ਹਾਂ, ਉਹ ਖਿਦਰਾਣੇ ਦੀ ਢਾਬ ਤੇ ਚਾਲੀ ਗੁਰੂ ਦੇ ਲਾਲ ਮਝੈਲੀਏ ਸਿੱਖ ਨੇ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸੰਗਤ ਜੀ, ਇੱਥੇ ਕਈ ਵਾਰੀ ਪ੍ਰਸ਼ਨ ਉੱਠਦਾ ਕਿ ਅਸੀਂ ਕਿੰਨਾ ਚਾਲੀਆਂ ਦੀ ਅਰਦਾਸ ਵਿੱਚ ਚੇਤੇ ਕਰਦੇ ਹਾਂ। ਡਾਕਟਰ ਨੇਤੀ ਨੇ ਡਾਕਟਰ ਨੇਕੀ ਨੇ ਬਹੁਤ ਵਧੀਆ ਗੱਲ ਕਹੀ, ਕਹਿੰਦੇ ਕਿ ਜੇ ਤੈਨੂੰ ਪੰਜ ਚੇਤੇ ਆਉਂਦੇ ਨੇ ਤਾਂ ਚੇਤੇ ਰੱਖੀ, ਉਹ ਵੀ ਮੁਕਤ ਨੇ। ਜੇ ਚਮਕੌਰ ਵਾਲਿਆਂ ਨੂੰ ਚੇਤੇ ਕਰਦਾ, ਉਹ ਵੀ ਮੁਕਤੇ ਨੇ, ਤੂੰ ਦੁਬਿਧਾ ਵਿੱਚ ਨਾ ਪਏ। ਜੇ ਤੈਨੂੰ ਮੁਕਤਸਰ ਮੁਕਤਸਰ ਵਿੱਚ ਭਾਈ ਮਾਨ ਸਿੰਘ ਚੇਤੇ ਆਉਂਦਾ ਤਾਂ ਤੈਨੂੰ ਗੁਰੂ ਦੇ ਚਰਨ ਫੜ ਲਏ, ਉਹ ਵੀ ਮੁਕਤੇ ਨੇ। ਸੋ ਸਤਿਗੁਰੂ ਜੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨ। ਅਰਦਾਸ ਦਾ ਸਮਾਂ ਹੋ ਗਿਆ। ਸੰਗਤ ਜੀ, ਸਾਡੇ ਲਈ ਸਾਡੇ ਲਈ ਗੁਰੂਆਂ ਨੇ ਸਾਡਿਆਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ ਤੇ ਅਸੀਂ ਕਿਹੜੇ ਰਾਹ ਤੇ ਚੱਲੇ ਆ? ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣੀਏ, ਅੰਮ੍ਰਿਤ ਛਕੀਏ, ਬੱਚਿਆਂ ਨੂੰ ਅੰਮ੍ਰਿਤ ਛਕਾਈਏ, ਬਾਣੀ ਸਿਖਾਈਏ, ਬਾਣੀ ਪੜ੍ਹਾਈਏ। ਆਓ ਸੰਗਤ ਜੀ, ਅਰਦਾਸ ਵਿੱਚ ਜੁੜੀਏ। ਹੋਈਆਂ ਭੁੱਲਾਂ ਦੀ ਖਿਮਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ, ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।